ਵਾਇਰਲ ਵੀਡੀਓ ਨੂੰ ਲੈ ਕੇ ਖੁਦ ਸਪਸ਼ਟੀਕਰਨ ਦਿੱਤਾ ਹੈ ਕਿ ਉਹ ਵੀਡੀਓ ਹੀ ਨਕਲੀ ਹੈ। ਫਿਰ ਵੀ ਜੇਕਰ ਜਥੇਦਾਰ ਸਾਹਿਬ ਚਾਹੁੰਦੇ ਨੇ ਤਾਂ ਜਿੱਥੋਂ ਮਰਜ਼ੀ ਜਾਂਚ ਕਰਵਾ ਲੈਣ।
ਤੇ ਉਹ ਇੱਕ ਬੜੇ ਇਤਰਾਜ਼ਯੋਗ ਆ, ਉਹ ਮੁੱਖ ਮੰਤਰੀ ਹੈ ਜਾਂ ਨਹੀਂ, ਕਿਉਂਕਿ ਉਹ ਪਹਿਲਾਂ ਦੀ ਹੈ। ਉਹਨੂੰ ਲੈ ਕੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਸਪਸ਼ਟ ਕਰ ਦਿੱਤਾ ਗਿਆ ਕਿ ਇਹ ਮੇਰੀ ਵੀਡੀਓ ਨਕਲੀ ਆ, ਫਰਜ਼ੀ ਆ, ਆਪਣੇ ਆਪ ਨੂੰ ਕਲੀਨ ਚਿੱਟ ਦੇ ਦਿੱਤੀ ਆ। ਕੀ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਫਰਜ਼ੀ ਵੀਡੀਓ ਆ, ਉਹ ਕੀ ਜਾਂਚ ਕਰਵਾਈ ਆ? ਕਿਹੜੀ ਏਜੰਸੀ ਕੋਲੋਂ ਕਰਵਾਈ ਆ? ਕਿਉਂਕਿ ਤੁਸੀਂ ਖੁਦ ਨੂੰ ਕਲੀਨ ਚਿੱਟ ਦਿੱਤੀ ਆ। ਉਹ ਤੁਹਾਨੂੰ ਜਾਂਚ ਕਰਵਾਉਣੀ ਚਾਹੀਦੀ ਸੀ, ਤੁਹਾਨੂੰ ਖੁਦ ਇਹ ਸਰਟੀਫਿਕੇਟ ਲੈ ਕੇ ਜਾਣਾ ਚਾਹੀਦਾ ਸੀ। ਤੁਸੀਂ ਕਹਿੰਦੇ ਕਿ ਜੀ ਮੈਂ ਕਰਵਾ ਲਈ ਆ, ਇਹ ਫਰਜ਼ੀ ਪਾਈ ਗਈ ਹੈ, ਚੈਪਟਰ ਕਲੋਜ਼। ਅਕਾਲ ਤਖਤ ਸਾਹਿਬ ਜਦੋਂ ਇਸ ਵੀਡੀਓ ਦੀ ਜਾਂਚ ਕਰਵਾਉਣੀ ਹੋਵੇ ਤੇ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸ ਐਕਟ ਦੇ ਤਹਿਤ ਜਾਂਚ ਕਰਵਾਏਗੀ? ਫਿਰ ਵੀ ਤਾਂ ਪੰਜਾਬ ਸਰਕਾਰ ਨੂੰ ਕਹਿਣਾ ਪਏਗਾ। ਆਤਿਸ਼ੀ ਦੇ ਮਸਲੇ ਦੇ ਵਿੱਚ ਤੁਸੀਂ ਚੌਵੀਆਂ ਘੰਟਿਆਂ ਦੇ ਵਿੱਚ ਜਾਂਚ ਕਰਵਾ ਰਹੇ ਹੋ, ਕਲੀਨ ਚਿੱਟ ਵੀ ਆਤਿਸ਼ੀ ਨੂੰ ਦੇ ਰਹੇ ਹੋ, ਔਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਏਡੀ ਇਤਰਾਜ਼ਯੋਗ ਵੀਡੀਓ ਜੋ ਫਰਜ਼ੀ ਆ, ਇਹ ਵੀ ਤੁਸੀਂ ਫਰਜ਼ੀ ਮੰਨ ਕੇ ਜਾਂਚ ਕਰਵਾਈ ਨਾ, ਉਹ ਵੀ ਫਰਜ਼ੀ ਮੰਨ ਕੇ ਜਾਂਚ ਕਰਵਾਉਣੀ ਚਾਹੀਦੀ ਸੀ, ਉਹ ਇਸ ਤੋਂ ਜ਼ਿਆਦਾ ਇੰਪੋਰਟੈਂਟ ਸੀ। ਜਿਹੜਾ ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਵੇਂ ਅੰਦਾਜ਼ਾ ਸੀ ਇੱਕ ਸੌ ਉਣਹੱਤਰ ਬੀੜਾਂ ਬਾਰੇ ਗੱਲ ਕੀਤੀ ਹੈਗੀ ਹੈ ਤੇ ਸਰਕਾਰ ਦੀ ਕਿਰਕਰੀ ਹੋਏਗੀ, ਉਹੀ ਗੱਲ ਹੋਈ ਹੋਏਗੀ। ਮੁੱਖ ਮੰਤਰੀ ਨੂੰ ਇਹ ਸਟੇਟਮੈਂਟ ਦੇਣ ਤੋਂ ਪਹਿਲਾਂ ਸੌ ਵਾਰ ਸੋਚਣਾ ਚਾਹੀਦਾ ਸੀ। ਅੱਜ ਸਰਕਾਰ ਦੀ ਕਿਰਕਰੀ ਹੋ ਗਈ, ਪੰਜਾਬ ਸਰਕਾਰ ਦੀ ਹੋ ਗਈ, ਪੰਜਾਬ ਪੁਲਿਸ ਦੀ ਹੋ ਗਈ ਤੇ ਐਸਆਈਟੀ ਦੀ ਹੋ ਗਈ। ਕਮੇਟੀ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਦੋ ਹਜ਼ਾਰ ਅੱਠ ਤੋਂ ਬਾਅਦ ਕੀਤੇ ਗਏ ਜਿਹੜੇ ਸਰੂਪਾਂ ਦਾ ਰਿਕਾਰਡ ਆ, ਉਹ ਸੰਬੰਧਿਤ ਡੇਰੇ ਕੋਲ ਹੈ, ਤੇ ਦੋ ਹਜ਼ਾਰ ਅੱਠ ਤੋਂ ਪਹਿਲਾਂ ਜਿਹੜੇ ਪ੍ਰਕਾਸ਼ਿਤ ਸੀ ਸਰੂਪ, ਉਹ ਵੀ ਉਹਨਾਂ ਕੋਲ ਹੈ। ਪੰਜਾਬ ਸਰਕਾਰ ਨੂੰ, ਐਸਆਈਟੀ ਨੂੰ ਵੀ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਵੀ ਸ਼ੀਸ਼ਾ ਦਿਖਾ ਦਿੱਤਾ ਕਿ ਸਾਡੇ ਕੋਲ ਸਾਰਾ ਰਿਕਾਰਡ ਆ।
ਸ੍ਰੀ ਅਕਾਲ ਤਖਤ ਸਾਹਿਬ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਪੇਸ਼ੀ ਤੋਂ ਬਾਅਦ ਉਹ ਖੁਦ ਵੀ ਬੋਲੇ ਨੇ ਤੇ ਕਈ ਗੱਲਾਂ ਦਾ ਜ਼ਿਕਰ ਕੀਤਾ। ਖਾਸ ਕਰਕੇ ਉਹਨਾਂ ਦੀ ਕਥਿਤ ਵਾਇਰਲ ਵੀਡੀਓ ਨੂੰ ਲੈ ਕੇ ਖੁਦ ਸਪਸ਼ਟੀਕਰਨ ਦਿੱਤਾ ਕਿ ਉਹ ਵੀਡੀਓ ਹੀ ਨਕਲੀ ਹੈ, ਜਾਂਚ ਕਰਾਉਣ ਦੀ ਤਾਂ ਕੋਈ ਲੋੜ ਹੀ ਨਹੀਂ। ਫਿਰ ਵੀ ਜੇਕਰ ਜਥੇਦਾਰ ਸਾਹਿਬ ਚਾਹੁੰਦੇ ਨੇ ਤਾਂ ਜਿੱਥੋਂ ਮਰਜ਼ੀ ਜਾਂਚ ਕਰਵਾ ਲੈਣ। ਕਥਿਤ ਵਾਇਰਲ ਵੀਡੀਓ ਦੇ ਉੱਤੇ ਮੁੱਖ ਮੰਤਰੀ ਕੀ ਬੋਲ ਗਏ, ਹੋਰ ਕਿਹੜੀਆਂ ਗੱਲਾਂ ਦਾ ਬਿਆਨ ਦਿੱਤਾ ਔਰ ਖਾਸ ਕਰਕੇ ਜਿਹੜਾ ਮਾਘੀ ਮੇਲੇ ਤੇ ਦਾਅਵਾ ਕੀਤਾ ਸੀ ਉਸ ਨੂੰ ਲੈ ਕੇ ਰਾਜਾ ਸਾਹਿਬ ਕਮੇਟੀ ਦੇ ਵੱਲੋਂ ਵੀ ਜਿਹੜਾ ਧਾਰਮਿਕ ਸਥਾਨ ਹੈ ਉਧਰੋਂ ਵੀ ਇੱਕ ਪ੍ਰੈਸ ਕਾਨਫਰੰਸ ਹੋਈ ਹੈ, ਉਹਨਾਂ ਨੇ ਆਪਣੇ ਦਾਅਵੇ ਕੀਤੇ ਨੇ ਔਰ aam aadmi party 'ਚ ਸ਼ਾਮਲ ਹੋਏ ਇੱਕ ਵਿਧਾਇਕ ਨੇ ਡਾਕਟਰ ਸੁੱਖੀ, ਉਹਨਾਂ ਨੇ ਆਪਣਾ ਇੱਕ ਸਪਸ਼ਟੀਕਰਨ ਦਿੱਤਾ। ਇਹ ਸਾਰੇ ਮਸਲੇ ਤੇ ਗੱਲਬਾਤ ਕਰਦੇ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਜੇਕਰ ਮੁੱਖ ਮੰਤਰੀ ਦੀ ਅੱਜ ਦੀ ਪੇਸ਼ੀ ਦੀ ਗੱਲ ਕਰੀਏ, ਸਭ ਦੀ ਦੁਨੀਆ ਦੀ ਨਜ਼ਰ ਸੀ, ਚਾਹੇ ਵਿਦੇਸ਼ 'ਚ ਕੋਈ ਬੈਠਾ ਜਾਂ ਪੰਜਾਬ 'ਚ ਹੈ, ਕਿ ਆਖਰਕਾਰ ਅੱਜ ਬਣਨਾ ਕੀ ਹੈ, ਕਿਉਂਕਿ ਮਾਹੌਲ ਬਹੁਤ ਜ਼ਿਆਦਾ ਸੀ ਕਿ ਬਣੇਗਾ ਕੀ, ਨਿਤਾਰਾ ਹੋਣਾ ਚਾਹੀਦਾ ਗੱਲਾਂ ਦਾ। ਸਭ ਤੋਂ ਪਹਿਲਾਂ ਮੇਰਾ ਸਵਾਲ ਹੈ ਜੋ ਮੁੱਖ ਮੰਤਰੀ ਨੇ ਆਪਣੀ ਕਥਿਤ ਵਾਇਰਲ ਵੀਡੀਓ ਦੇ ਬਾਰੇ ਜਿਹੜਾ ਟਿੱਪਣੀ ਕੀਤੀ ਹੈ।
ਦੇਖੋ, ਕਰੀਬ ਅੱਜ ਪੰਤਾਲੀ ਮਿੰਟ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਦੀ ਪੇਸ਼ੀ ਹੋਈ, ਇਹਨਾਂ ਨੇ ਸਪਸ਼ਟੀਕਰਨ ਦਿੱਤੇ ਨੇ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਦੋ ਸ਼ਿਕਾਇਤਾਂ ਦੇ ਤਹਿਤ ਅਕਾਲ ਤਖਤ ਸਾਹਿਬ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੂੰ ਤਲਬ ਕੀਤਾ ਗਿਆ ਸੀ। ਪਹਿਲੀ ਸੀ ਕਿ ਇੱਕ ਇਤਰਾਜ਼ਯੋਗ ਵੀਡੀਓ ਜਿਹੜੀ ਵਿਦੇਸ਼ ਤੋਂ ਵਾਇਰਲ ਹੋਈ ਆ, ਜਗਮਨ ਸਮਰਾ ਨੇ ਕੀਤੀ ਹੈ। ਉਸ ਵੀਡੀਓ ਨੂੰ ਲੈ ਕੇ ਜਦੋਂ ਮੁੱਖ ਮੰਤਰੀ ਵਰਗਾ ਇੱਕ ਸ਼ਕਲ ਤੇ ਉਹ ਇੱਕ ਬੜੇ ਇਤਰਾਜ਼ਯੋਗ ਆ, ਉਹ ਮੁੱਖ ਮੰਤਰੀ ਹੈ ਜਾਂ ਨਹੀਂ, ਕਿਉਂਕਿ ਉਹ ਪਹਿਲਾਂ ਦੀ ਹੈ, ਜਦੋਂ ਸ਼ਾਇਦ ਮੈਂਬਰ ਪਾਰਲੀਮੈਂਟ ਜਾਂ ਉਸ ਤੋਂ ਪਹਿਲਾਂ ਦੀ ਮੈਂਬਰ ਪਾਰਲੀਮੈਂਟ, ਹਾਂ, ਜੋ ਮੈਂਬਰ ਪਾਰਲੀਮੈਂਟ ਬਣਨ ਤੋਂ ਪਹਿਲਾਂ ਦੀ ਵੀ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਉਹ ਜਿਹੜੀ ਵੀਡੀਓ ਆ ਬੜੀ ਇਤਰਾਜ਼ਯੋਗ ਆ, ਜਿਹਦੇ 'ਚ ਗੁਰੂ ਸਾਹਿਬਾਨ ਦੀ ਫੋਟੋ ਦੇ ਨਾਲ ਖਿਲਵਾੜ ਹੋ ਰਿਹਾ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਦੇ ਨਾਲ ਖਿਲਵਾੜ ਹੋ ਰਿਹਾ। ਉਹਨੂੰ ਲੈ ਕੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਸਪਸ਼ਟ ਕਰ ਦਿੱਤਾ ਗਿਆ ਕਿ ਇਹ ਮੇਰੀ ਵੀਡੀਓ ਨਕਲੀ ਆ, ਫਰਜ਼ੀ ਆ, ਮੈਂ ਸੋਚ ਨਹੀਂ ਸਕਦਾ ਗਾ। ਤੇ ਉਹਨਾਂ ਇਹ ਵੀ ਕਹਿ ਦਿੱਤਾ ਮੀਡੀਆ ਦੇ ਨਾਲ ਜਦੋਂ ਗੱਲਬਾਤ ਕੀਤੀ ਹੈ ਕਿ ਮੈਂ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਪੰਜਾਬ ਦੀ, ਦੁਨੀਆ ਦੀ, ਦੇਸ਼ ਦੀ ਕਿਸੇ ਵੀ ਏਜੰਸੀ ਕੋਲੋਂ ਇਹ ਜਿਹੜੀ ਜਾਂਚ ਕਰਵਾ ਸਕਦੇ ਹੋ, ਉਹਦੇ 'ਚ ਮੈਂ ਨਹੀਂ ਆ, ਏ ਆਈ ਜਨਰੇਟਡ ਆ, ਮੈਂ ਸੋਚ ਵੀ ਨਹੀਂ ਸਕਦਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਕਲੀਨ ਚਿੱਟ ਦੇ ਦਿੱਤੀ ਆ। ਹੋ ਸਕਦਾ ਵੀਡੀਓ ਫਰਜ਼ੀ ਹੋਵੇ, ਨਕਲੀ ਹੋਵੇ। ਕੀ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਫਰਜ਼ੀ ਵੀਡੀਓ ਆ ਉਹ ਕੀ ਜਾਂਚ ਕਰਵਾਈ ਆ? ਕਿਹੜੀ ਏਜੰਸੀ ਕੋ ਕਰਵਾਈ ਆ? ਕਿਉਂਕਿ ਤੁਸੀਂ ਖੁਦ ਨੂੰ ਕਲੀਨ ਚਿੱਟ ਦਿੱਤੀ ਆ। ਆਪਾਂ ਮੰਨ ਕੇ ਚੱਲਦੇ ਕਿ ਤੁਹਾਡੇ ਤੇ ਹੀ ਸਾਨੂੰ ਵਿਸ਼ਵਾਸ ਆ, ਪੂਰਨ ਰੂਪ ਵਿੱਚ ਵਿਸ਼ਵਾਸ ਆ, ਲੋਕੀ ਭਰੋਸਾ ਕਰਦੇ ਕਿ ਜੋ ਮੁੱਖ ਮੰਤਰੀ ਬੋਲਦੇ ਨੇ ਸਹੀ ਬੋਲਦੇ ਨੇ। ਪਰ ਫਿਰ ਵੀ ਤੁਸੀਂ ਕਾਨੂੰਨੀ ਤੌਰ ਤੇ ਇੱਕ ਦਸਤਾਵੇਜ਼ ਹੁੰਦਾ, ਰਿਪੋਰਟ ਹੁੰਦੀ ਹੈ, ਉਹ ਰਿਪੋਰਟ ਨੂੰ ਝੁਠਲਾਇਆ ਨਹੀਂ ਜਾ ਸਕਦਾ, ਉਹ ਰਿਪੋਰਟ ਨੂੰ ਚੁਣੌਤੀ ਨਹੀਂ ਦਿੱਤੀ ਜਾ ਸਕਦੀ, ਚੈਲੰਜ ਨਹੀਂ ਕੀਤਾ ਜਾ ਸਕਦਾ। ਉਹ ਤੁਹਾਨੂੰ ਜਾਂਚ ਕਰਵਾਉਣੀ ਚਾਹੀਦੀ ਸੀ, ਤੁਹਾਨੂੰ ਖੁਦ ਇਹ ਸਰਟੀਫਿਕੇਟ ਲੈ ਕੇ ਜਾਣਾ ਚਾਹੀਦਾ ਸੀ। ਜਿਵੇਂ ਅੱਜ ਕਿਹਾ ਕਿ ਕਿਤੇ ਵੀ ਕਰਵਾ ਲਓ, ਤੁਸੀਂ ਕਹਿੰਦੇ ਕਿ ਜੀ ਮੈਂ ਕਰਵਾ ਲਈ ਆ, ਇਹ ਫਰਜ਼ੀ ਪਾਈ ਗਈ ਹੈ, ਚੈਪਟਰ ਕਲੋਜ਼। ਹੁਣ ਇੱਕ ਪਾਸੇ ਤੇ ਤੁਸੀਂ ਕਰਵਾਈ ਨਹੀਂ, ਤੁਸੀਂ ਕਹਿੰਦੇ ਕਰਵਾ ਲਓ ਜਿੱਥੋਂ ਮਰਜ਼ੀ ਕਰਵਾਉਣੀ ਹੈਗੀ ਹੈ। ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਜਦੋਂ ਇਸ ਵੀਡੀਓ ਦੀ ਜਾਂਚ ਕਰਵਾਉਣੀ ਹੋਵੇ ਤੇ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸ ਐਕਟ ਦੇ ਤਹਿਤ ਜਾਂਚ ਕਰਵਾਏਗੀ? ਫਿਰ ਵੀ ਤਾਂ ਪੰਜਾਬ ਸਰਕਾਰ ਨੂੰ ਕਹਿਣਾ ਪਏਗਾ। ਪੰਜਾਬ ਸਰਕਾਰ ਕਿੱਥੋਂ ਕਰਵਾਏਗੀ? ਪੰਜਾਬ ਸਰਕਾਰ ਆਪਣੀ ਜਿਹੜੀ ਖਰੜ ਦੇ ਵਿੱਚ ਲੈਬੋਰਟਰੀ ਉੱਥੋਂ ਕਰਵਾ ਲੇਗੀ, ਜਿੱਥੋਂ ਜਲੰਧਰ ਦੀ ਪੁਲਿਸ ਨੇ ਦਬਾਅ ਹੇਠ ਆਤਸ਼ੀ ਨੂੰ ਕਲੀਨ ਚਿੱਟ ਦੇ ਕੇ ਆਪਣੇ ਗੱਲ ਮੁਸੀਬਤ ਸਹੇੜ ਲਈ। ਆਤਸ਼ੀ ਦੇ ਮਸਲੇ ਦੇ ਵਿੱਚ ਤੁਸੀਂ ਚੌਵੀਆਂ ਘੰਟਿਆਂ ਦੇ ਵਿੱਚ ਜਾਂਚ ਕਰਵਾ ਰਹੇ ਹੋ, ਕਲੀਨ ਚਿੱਟ ਵੀ ਆਤਸ਼ੀ ਨੂੰ ਦੇ ਰਹੇ ਹੋ, ਔਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਏਡੀ ਇਤਰਾਜ਼ਯੋਗ ਵੀਡੀਓ ਜੋ ਫਰਜ਼ੀ ਆ, ਇਹ ਵੀ ਤੁਸੀਂ ਫਰਜ਼ੀ ਮੰਨ ਕੇ ਜਾਂਚ ਕਰਵਾਈ ਨਾ, ਉਹ ਵੀ ਫਰਜ਼ੀ ਮੰਨ ਕੇ ਜਾਂਚ ਕਰਵਾਉਣੀ ਚਾਹੀਦੀ ਸੀ, ਉਹ ਇਸ ਤੋਂ ਜ਼ਿਆਦਾ ਇੰਪੋਰਟੈਂਟ ਸੀ। ਆਤਸ਼ੀ ਤੇ ਦਿੱਲੀ ਦੀ ਰਹਿਣ ਵਾਲੀ ਆ, ਉਹਦਾ ਪੰਜਾਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹਦਾ ਸਿੱਖੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਉਹ ਈਸਾਈ ਭਾਈਚਾਰੇ ਦੀ ਮੱਤ ਵਾ ਉਹਦੀ। ਠੀਕ ਹੈ, ਤੁਸੀਂ ਤੇ ਪੰਜਾਬ ਦੇ ਹੋ, ਪੰਜਾਬ ਦੇ ਮੁੱਖ ਮੰਤਰੀ ਹੋ, ਸਿੱਖ ਭਾਈਚਾਰੇ ਨਾਲ ਸੰਬੰਧ ਰੱਖਦੇ ਹੋ, ਤੁਹਾਨੂੰ ਤੁਹਾਡੇ ਤੇ ਜਿਹੜੀ ਵਾਇਰਲ ਵੀਡੀਓ ਦੀ ਜਾਂਚ ਕਰਾਉਣੀ ਚਾਹੀਦੀ। ਭਾਵੇਂ ਤੁਸੀਂ ਕਹਿ ਕੇ ਨੰਗੀਆਂ ਅੱਖਾਂ ਨਾਲ ਦੇਖ ਲਓ ਉਹ ਨਕਲੀ ਲੱਗਦੀ ਹੈ, ਅਸੀਂ ਕਹਿੰਦੇ ਨਕਲੀ ਆ, ਪਰ ਜਿੰਨੇ ਵੀ ਰਿਲੀਜ਼ ਕੀਤੀ ਆ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਸੀ, ਮੁਕੱਦਮੇ ਦਰਜ ਹੋਣੇ ਚਾਹੀਦੇ। ਜਿਵੇਂ ਤੁਸੀਂ ਜਲੰਧਰ ਪੁਲਿਸ ਨੇ ਦਬਾਅ ਹੇਠ ਆਤਸ਼ੀ ਨੂੰ ਕਲੀਨ ਚਿੱਟ ਦੇਣ ਬਦਲੇ ਦਿੱਲੀ ਦੇ ਮੰਤਰੀ ਨੂੰ ਕੇਸ ਦੇ ਵਿੱਚ ਰੱਖ ਦਿੱਤਾ, ਸ਼ਿਕਾਇਤ ਦੇ ਵਿੱਚ ਰੱਖਿਆ, ਪਰਚੇ ਦੇ ਵਿੱਚ ਨਹੀਂ ਰੱਖਿਆ। ਸੁਖਪਾਲ ਸਿੰਘ ਖਹਿਰਾ, ਪ੍ਰਗਟ ਸਿੰਘ, ਸੁਖਬੀਰ ਸਿੰਘ ਬਾਦਲ, ਉਹ ਤੁਸੀਂ ਰੱਖ ਲਿਆ, ਤੇ ਇਸ ਮਸਲੇ ਦੀ ਵੀ ਜਾਂਚ ਕਰਦੇ, ਕਿਉਂ ਨਹੀਂ ਕਰਵਾਈ ਗਈ ਹੈਗੀ? ਔਰ ਦੂਜਾ, ਆਤਸ਼ੀ ਨੂੰ ਬਚਾਉਣ ਵਾਸਤੇ ਤੁਸੀਂ ਜਾਂਚ ਕਰਵਾ ਲਈ, ਅੱਜ ਪਟਿਆਲਾ ਪੁਲਿਸ ਨੂੰ ਬਚਾਉਣ ਵਾਸਤੇ ਤੁਸੀਂ ਹਾਲੇ ਤੱਕ ਜਾਂਚ ਨਹੀਂ ਕਰਵਾਈ। ਜਿਹੜੇ ਪਟਿਆਲਾ ਪੁਲਿਸ ਦੇ ਅਧਿਕਾਰੀ ਕਹਿੰਦੇ ਸੀ ਕਿ ਵਿਰੋਧੀ ਧਿਰ ਦੇ ਆਗੂਆਂ ਨੂੰ ਘਰੋਂ ਬਾਹਰ ਨਾ ਆਉਣ ਦਿਓ, ਕਾਗਜ਼ ਨਹੀਂ ਭਰਨ ਦੇਣੇ ਹੈਗੇ, ਘੇਰਾ ਪਾ ਲਿਓ, ਉਹਦੀ ਤੁਸੀਂ ਜਾਂਚ ਨਹੀਂ ਕਰਵਾਈ। ਆਤਸ਼ੀ ਦੀ ਤੁਸੀਂ ਫੌਰਨ ਜਾਂਚ ਕਰਵਾ ਲਈ ਹੈਗੀ। ਇਹ ਜਿਹੜੀ ਖੁਦ ਸਰਕਾਰ ਨੇ ਕਲੀਨ ਚਿੱਟ ਦਿੱਤੀ ਆ, ਇਹ ਵੀ ਸਵਾਲ ਹੈ ਕਿ ਬਿਨਾਂ ਜਾਂਚ ਤੋਂ ਕਲੀਨ ਚਿੱਟ ਜਿਹੜੀ ਦਿੱਤੀ ਗਈ ਹੈ, ਉਹ ਲੋਕੀ ਯਕੀਨ ਕਰਨ ਕਿ ਕਰਨਗੇ ਕਿ ਨਹੀਂ ਕਰਨਗੇ, ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ।
ਜਿੱਥੇ ਉਹਨਾਂ ਨੇ ਅੱਜ ਦਾਅਵਾ ਕੀਤਾ, ਮੈਂ ਖੁਦ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਜਿੱਥੋਂ ਮਰਜ਼ੀ ਜਾਂਚ ਕਰਾਓ, ਉਹ ਤਾਂ ਪਹਿਲਾਂ ਹੀ ਕਹਿ ਚੁੱਕੇ ਨੇ, ਜਿਸ ਦਿਨ ਉਹਨਾਂ ਨੇ ਤਲਬ ਕੀਤਾ ਸੀ ਉਸ ਦਿਨ ਵੀ ਉਹਨਾਂ ਦੀ ਸਟੇਟਮੈਂਟ ਆਈ ਸੀ ਕਿ ਇਹਦੀ ਜਾਂਚ ਕਰਵਾਈ ਜਾਏਗੀ ਵੀਡੀਓ ਦੀ।
ਨਹੀਂ, ਉਹ ਕਰਵਾਉਣਗੇ ਕਿੱਥੋਂ?
ਹੂੰ
ਮੈਂ ਉਹ ਵੀ ਕਹਿ ਰਿਹਾ ਨੇ, ਸ਼੍ਰੀ ਅਕਾਲ ਤਖਤ ਸਾਹਿਬ ਡਾਇਰੈਕਟ ਪੰਜਾਬ ਸਰਕਾਰ ਨੂੰ ਕਹਿਣਗੇ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸ਼੍ਰੋਮਣੀ ਕਮੇਟੀ ਦੇ ਜ਼ਰੀਏ ਜਾਂ ਪੰਜਾਬ ਸਰਕਾਰ ਨੂੰ ਹੁਕਮ ਜਾਰੀ ਕਰਦੇ ਨੇ ਕਿ ਇਹਦੀ ਜਾਂਚ ਕਿੱਥੋਂ ਕਰਵਾਉਣਗੇ।
ਹੂੰ
ਜਾਂਚ ਤਾਂ ਫਿਰ ਕਿੱਥੋਂ, ਜਾਂ ਤੇ ਸੈਂਟਰ ਲੈਵਲ ਦੀ ਏਜੰਸੀ ਆ ਜਾਂ ਪੰਜਾਬ ਲੈਵਲ ਦੀ ਏਜੰਸੀ ਆ।
ਹੂੰ
ਹੁਣ ਜੇ ਸੈਂਟਰ ਲੈਵਲ ਦੀ ਏਜੰਸੀ ਤੇ ਕਰੋਗੇ ਤੇ ਪੰਜਾਬ ਸਰਕਾਰ, aam aadmi party ਕਹੂਗੀ ਸਾਨੂੰ ਭਰੋਸਾ ਨਹੀਂ ਹੈ, ਤੇ ਜੇ ਪੰਜਾਬ ਸਰਕਾਰ ਖਰੜ ਤੋਂ ਸਰਕਾਰੀ ਪੰਜਾਬ ਸਰਕਾਰ ਦੀ ਲੈਬੋਰਟਰੀ ਤੋਂ ਕਹੇਗੀ ਤੇ ਆਪੋਜੀਸ਼ਨ ਪਾਰਟੀ ਦੇ ਸੰਗਤ ਕਹੇਗੀ ਸਾਨੂੰ ਨਹੀਂ ਭਰੋਸਾ ਹੈਗਾ।
ਹੂੰ ਹੂੰ
ਇਹ ਕੌਣ ਜਾਂਚ ਕਰਵਾ ਸਕਦਾ? ਇਹਦਾ ਮਤਲਬ ਮਾਮਲਾ ਹਾਈ ਕੋਰਟ 'ਚ ਪਟੀਸ਼ਨ ਪਾਉਣੀ ਪਏਗੀ।
ਹੂੰ
ਹਾਈ ਕੋਰਟ ਜੇ ਕੋ ਮਰਜ਼ੀ ਕਰਵਾਵੇ, ਕਿਉਂਕਿ ਜਦੋਂ ਹਾਈ ਕੋਰਟ ਕਰਵਾਉਂਦੀ ਹੈ ਉਦੋਂ ਜਿਹੜੀ ਕਿਸੇ ਰਿਪੋਰਟ ਦੇ ਨਾਲ ਹੇਰਾਫੇਰੀ ਦੇ ਘੱਟ ਚਾਂਸ ਹੁੰਦੇ ਨੇ।
ਹੂੰ
ਜਦੋਂ ਸਰਕਾਰਾਂ ਕਰਾਉਂਦੀਆਂ ਨੇ ਉਹਦੇ 'ਚ ਹੇਰਾਫੇਰੀ ਦੇ ਜ਼ਿਆਦਾ ਚਾਂਸ ਹੁੰਦੇ ਨੇ, ਕਿੰਤੂ ਪਰੰਤੂ ਹੁੰਦੀ ਹੈ, ਨੁਕਤਾਚੀਨੀ ਹੁੰਦੀ ਹੈ।
ਹੂੰ
ਇਸ ਕਰਕੇ ਮਸਲਾ ਗੰਭੀਰ ਹੈ ਤੇ ਸਰਕਾਰ ਨੂੰ ਖੁਦ ਹੀ ਕਰਵਾ ਲੈਣੀ ਸੀ ਚਾਹੀਦੀ।
ਹੂੰ
ਜਦੋਂ ਪੰਜਾਬ ਸਰਕਾਰ ਬੜੀ ਸ਼ੋਰਟੀ ਨਾਲ ਕਹਿ ਰਹੀ ਆ ਕਿ ਇਹ ਨਕਲੀ ਆ, ਨੰਗੀਆਂ ਅੱਖਾਂ ਨਾਲ, ਚਿੱਟੀਆਂ ਅੱਖਾਂ ਨਾਲ ਦੇਖਿਆ ਜਾ ਸਕਦਾ, ਤੇ ਫਿਰ ਸਰਕਾਰ ਨੂੰ ਇਸ ਮਸਲੇ ਦੀ ਜਾਂਚ ਕਰਵਾ ਲੈਣੀ ਚਾਹੀਦੀ ਸੀ ਕਿ ਉਹ ਕਿੱਥੋਂ ਦਾ ਕਮਰਾ,
ਹੂੰ ਹੂੰ
ਕਿਹੜੇ ਮੁਲਕ ਦਾ ਵਾ, ਜਾਂ ਦਿੱਲੀ ਦਾ ਵਾ, ਜਾਂ ਆਊਟ ਆਫ ਕੰਟਰੀ ਹੈ, ਜਾਂ ਆਊਟ ਆਫ ਸਿਟੀ ਪੰਜਾਬ ਆ।
ਹੂੰ
ਹੁਣ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਜਿਹੜੀ ਉਹ ਹੋਣੀ ਚਾਹੀਦੀ ਹੈਗੀ ਕਿ ਜਾਂਚ, ਜਿਵੇਂ ਅੱਜ ਸਵੇਰ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜਾ ਜਗਮਨ ਸਮਰਾ ਉਹਨੇ ਕਿਸੇ ਉੱਤਰ ਦੇ ਚੈਨਲ ਦੇ ਨਾਲ ਇੰਟਰਵਿਊ ਦਿੱਤੀ ਆ।
ਜੀ, ਹੂੰ
ਉਹ ਕਹਿੰਦੇ ਮੈਨੂੰ ਜਿਹੜੀ ਦਿੱਲੀ ਦੀ ਰਾਜ ਸਭਾ ਮੈਂਬਰ ਆ ਸ਼ਵਾਤੀ ਮਾਲ, ਉਹਨੇ ਮੈਨੂੰ ਭੇਜੀ ਤੇ ਮੈਂ ਉਹਨੂੰ ਹੋਰ ਸਮਾਨ ਭੇਜਿਆ, ਗਿਵ ਐਂਡ ਟੇਕ ਹੋਇਆ।
ਹੂੰ ਹੂੰ
ਉਹਨੇ ਮੈਨੂੰ ਭਗਵੰਤ ਮਾਨ ਦੀ ਭੇਜਤੀ ਤੇ ਮੈਂ ਸੁਪਰੀਮੋ ਦੀ ਭੇਜਤੀ ਹੈਗੀ।
ਹੂੰ
ਉਹ ਜਿਹੜਾ ਆਦਾਨ ਪ੍ਰਦਾਨ ਹੋਇਆ ਉਹ ਇਸ ਮਸਲੇ ਤੇ ਬੜਾ ਸੀਰੀਅਸ ਆ। ਪਰ ਕੁੱਲ ਮਿਲਾ ਕੇ ਮੈਨੂੰ ਲੱਗਦਾ ਇਹ ਜਿਹੜਾ ਸਪਸ਼ਟੀਕਰਨ ਆ ਮੁੱਖ ਮੰਤਰੀ ਦਾ, ਉਹਨੂੰ ਹੁਣ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਤੇ ਆਪਣੇ ਪੰਤਾਲੀ ਮਿੰਟ ਪੇਸ਼ੀ ਤੋਂ ਬਾਅਦ ਸਾਰੀ ਡਿਟੇਲ ਮੀਡੀਆ ਨੂੰ ਦੱਸ ਦਿੱਤੀ। ਹੁਣ ਕੁਝ ਪਲ ਬਾਅਦ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਹੋਣੀ ਵੀ ਪ੍ਰੈਸ ਦੇ ਮੁਖਾਤਬ ਹੋਣਗੇ, ਉਹ ਵੀ ਦੱਸਣਗੇ।
ਹੂੰ
ਹਾਲੇ ਤੇ ਆਪਾਂ ਪੱਖ ਸੁਣਿਆ ਵਾ ਭਗਵੰਤ ਮਾਨ ਸਾਹਿਬ ਦਾ, ਹਾਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਪੱਖ ਵੀ ਆਉਣਾਗਾ।
ਹੂੰ
ਫਿਰ ਗੱਲ ਕਿਤੇ ਸਿੱਟੇ ਤੇ ਨਿਕਲੇਗੀ ਕਿ ਅੰਦਰ ਕੀ ਕੁਝ ਹੋਇਆ, ਔਰ ਕਿਹਦਾ ਪੱਖ ਸਹੀ ਲੱਗਦਾ, ਕਿਸ ਪੱਖ ਤੇ ਕਿੰਤੂ ਪਰੰਤੂ ਕੀਤਾ ਜਾ ਸਕਦਾ ਹੈਗਾ, ਕੌਮ ਦੀ ਵਿੱਚ ਜਿਹੜੀ ਦੁਬਿਧਾ ਪਈ ਸੀ ਉਹ ਕਿਵੇਂ ਦੁਬਿਧਾ ਚੋਂ ਬਾਹਰ ਕੱਢਣ ਦਾ ਦੋਨੇ ਹਸਤੀਆਂ ਨੇ ਕੋਸ਼ਿਸ਼ ਕੀਤੀ ਆ।
ਹੂੰ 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 ਮੁੱਖ ਮੰਤਰੀ ਦੀ ਅੱਜ ਪੱਚੀ ਤੀਹ ਹਜ਼ਾਰ ਰੁਪਏ ਦੇ ਪੰਨੇ ਦੀ ਉਹਨਾਂ ਨੇ ਗੱਲ ਕਹੀ ਹੈ ਕਿ ਉਹਦੇ 'ਚ ਸ਼ਿਕਾਇਤਾਂ ਸੀ ਸ਼੍ਰੋਮਣੀ ਕਮੇਟੀ ਦੇ ਕੰਮ ਵਿੱਚ ਕਮੀਆਂ ਨੂੰ ਲੈ ਕੇ। ਅੱਜ ਬੜੇ ਸਬਜ਼ ਸ਼ਬਦ ਆ ਜਿਹੜੇ ਸੋਚ ਕੇ ਬੋਲ ਰਹੇ ਸੀ ਮੁੱਖ ਮੰਤਰੀ ਸਾਹਿਬ। ਨਾਲ ਹੀ ਉਹਨਾਂ ਨੇ ਕਿਹਾ ਕਿ ਸਿੰਘ ਸਾਹਿਬ ਨੇ ਕਿਹਾ, ਭਰੋਸਾ ਇਹ ਵੀ ਦਿੱਤਾ ਹੈ ਕਿ ਸਾਰੇ ਪੱਖਾਂ ਨੂੰ ਜਾਣਨ ਤੋਂ ਬਾਅਦ ਅਸੀਂ ਸਿੰਘ ਸਾਹਿਬਾਨ ਦੀ ਮੀਟਿੰਗ ਹੋਏਗੀ, ਫਿਰ ਫੈਸਲਾ ਲਵਾਂਗੇ ਇਹਦੇ ਤੇ। ਇੱਕ ਤਾਂ ਇਹ ਗੱਲ, ਪਰ ਇੱਕ ਇਸ ਪਾਸਿਓਂ ਹੋਰ ਜਿਹੜੀ ਹੈ ਪ੍ਰੈਸ ਕਾਨਫਰੰਸ ਹੋ ਜਾਂਦੀ ਹੈ ਨਵਾਂ ਸ਼ਹਿਰ ਵਾਲੇ ਪਾਸਿਓਂ, ਉਹ ਰਾਜਾ ਸਾਹਿਬ ਕਮੇਟੀ ਵੱਲੋਂ ਮੁੱਖ ਮੰਤਰੀ ਦੀਆਂ ਗੱਲਾਂ ਦਾ, ਦਾਅਵਿਆਂ ਦਾ ਜਵਾਬ ਦਿੱਤਾ ਉਹਨਾਂ ਨੇ ਅੱਜ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕਿਉਂਕਿ ਸੂਬੇ ਦੇ ਮੁੱਖ ਮੰਤਰੀ ਬਹੁਤ ਸਾਰੇ ਐਂਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੈਠੇ ਨੇ, ਐਂਟੀ ਸੁਖਬੀਰ ਸਿੰਘ ਬਾਦਲ ਧੜਾ ਬੈਠਾ, ਐਂਟੀ ਸ਼੍ਰੋਮਣੀ ਅਕਾਲੀ ਦਲ ਧੜੇ ਬੈਠੇ ਨੇ, ਐਂਟੀ ਸਿੱਖੀ ਧੜੇ ਬੈਠੇ ਹੈਗੇ ਨੇ, ਔਰ ਕੁਝ ਉਹਨਾਂ ਦੇ ਵਿੱਚੋਂ ਜੈਨੂਅਨ ਵੀ ਹੈਗੇ ਨੇ ਜਿਹੜੇ ਕਹਿੰਦੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਵਿੱਤੀ ਗੜਬੜੀਆਂ ਹੁੰਦੀਆਂ ਨੇ, ਉਹਦੀ ਜਿਹੜੀ ਜਾਂਚ ਕਰਵਾਈ ਜਾਵੇ।
ਜੀ।
ਉਹਦੇ 'ਚ ਪੰਜਾਬ ਸਰਕਾਰ ਦਾ ਕੋਈ ਰੋਲ ਨਹੀਂ ਹੈਗਾ।
ਹੂੰ
ਜੇ ਕਿਸੇ ਨੇ ਜਾਂਚ ਕਰਵਾਉਣੀ ਹੈਗੀ ਤੇ ਇੱਕ ਸਿੱਖ ਗੁਰਦੁਆਰਾ ਕਮਿਸ਼ਨ ਆ, ਤੁਸੀਂ ਉੱਨੀ ਸੌ ਪੱਚੀ ਦੇ ਐਕਟ ਦੇ ਤਹਿਤ ਉਸ ਕਮਿਸ਼ਨ ਨੂੰ ਹੀ ਪੜਤਾਲ ਵਾਸਤੇ ਕਹਿ ਸਕਦੇ ਹੋ।
ਜੀ। ਹੂੰ
ਚਲੋ ਚੰਗੀ ਗੱਲ, ਕਿਸੇ ਨੂੰ ਲੱਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਜ਼ਿਆਦਾ ਫਿਕਰਮੰਦ ਨੇ ਤੇ ਲੋਕਾਂ ਨੇ ਸ਼ਿਕਾਇਤਾਂ ਭੇਜ ਦਿੱਤੀਆਂ, ਜਿਹਦਾ ਜੱਜ ਮੁੱਖ ਮੰਤਰੀ ਭਗਵੰਤ ਮਾਨ ਕਿਹਾ ਕਿ ਪੱਚੀ ਤੀਹ ਹਜ਼ਾਰ ਪੰਨਿਆਂ ਦੀਆਂ ਸ਼ਿਕਾਇਤਾਂ ਸੀ ਜਿਹੜੀਆਂ ਮੈਂ ਲਿਫਾਫੇ ਦੇ ਵਿੱਚ ਪਾ ਕੇ ਉਹਨਾਂ ਜਥੇਦਾਰ ਸਾਹਿਬ ਨੂੰ ਦੇ ਆ ਵੀ ਤੁਸੀਂ ਚੈੱਕ ਕਰ ਲਓ, ਮੇਰੇ ਕੋਲ ਕੋਈ ਰਿਕਾਰਡ ਹੈ, ਸਬੂਤ ਆਏ ਨੇ ਕਿ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਜਿਹੜੇ ਵਿੱਤੀ ਗੜਬੜੀਆਂ ਦੇ ਉਹਨਾਂ ਦੇ ਖਦਸ਼ੇ ਨੇ, ਹੈਨਾ।
ਹੂੰ ਹੂੰ ਹੂੰ
ਹੁਣ ਦੇਖਦੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਾਂਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਹਿੰਦੇ ਕਿ ਨਹੀਂ ਕਹਿੰਦੇ ਕਿ ਵਿੱਤੀ ਗੜਬੜੀਆਂ ਕਿੰਨੀ ਕੀਆਂ ਕਿੰਨੀਆਂ ਕੀ ਹੋ ਰਹੀਆਂ ਨੇ, ਕਿਉਂਕਿ ਇਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੋਂ ਪਹਿਲਾਂ ਉੱਨੀ ਸੌ ਨੜਿਨਵੇਂ, ਦੋ ਹਜ਼ਾਰ ਪੂਰੇ ਲਾ ਲਓ, ਦੋ ਹਜ਼ਾਰ ਤੇ ਅੱਜ ਸਾਲ ਹੋ ਗਏ ਨੇ ਵੀਹ ਸੌ ਛੱਬੀ ਹੋ ਗਿਆ ਨਾ।
ਹੂੰ ਜੀ।
ਪਿਛਲੇ ਛੱਤੀ ਸਾਲਾਂ ਤੋਂ ਉੱਨੀ ਸੌ ਨੱਬੇ ਤੋਂ ਲੈ ਕੇ, ਨਹੀਂ ਦੋ ਹਜ਼ਾਰ ਦੋ ਤੋਂ ਲੈ ਕੇ ਜਦੋਂ ਭਾਈ ਰਣਜੀਤ ਸਿੰਘ ਜਥੇਦਾਰ ਹਟਾਏ ਗਏ, ਪੂਰੇ ਦੋ ਹਜ਼ਾਰ ਤੋਂ ਲੈ ਕੇ ਹੁਣ ਛੱਬੀ ਸਾਲ ਹੋ ਗਏ ਨੇ।
ਹੂੰ ਜੀ। ਹੂੰ
ਛੱਬੀ ਸਾਲ ਤੋਂ ਭਾਈ ਰਣਜੀਤ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹ ਪਿੰਡੋਂ ਪਿੰਡ ਜਾ ਕੇ ਦੱਸ ਰਹੇ ਹੈਗੇ ਨੇ ਕਿ ਬਹੁਤ ਸਾਰੀਆਂ ਵਿੱਤੀ ਗੜਬੜੀਆਂ ਹੋਈਆਂ ਨੇ, ਉਹਦਾ ਕਦੀ ਨਿਪਟਾਰਾ ਹੋਇਆ ਨਹੀਂ।
ਹੂੰ ਹੂੰ
ਉਹ ਦੋਸ਼ ਉਹਨਾਂ ਦੇ ਏਡੇ ਨੇ, ਉਹਦੇ 'ਚ ਭਾਵੇਂ ਹੋ ਸਕਦਾ ਕਿ ਸੱਚੇ ਹੋਣ, ਜਾਇਜ਼ ਹੋਣ, ਪਰ ਕਦੀ ਕਿਸੇ ਨੇ ਉਹਦੀ ਜਾਂਚ ਨਹੀਂ ਕਰਵਾਈ ਕਿ ਜਿਹੜੀਆਂ ਵਿੱਤੀ ਜਿਹੜੀਆਂ ਗੜਬੜੀਆਂ ਹੋ ਰਹੀਆਂ।
ਹੂੰ
ਹੁਣ ਸ਼੍ਰੋਮਣੀ ਕਮੇਟੀ ਇਹ ਵੀ ਨਹੀਂ ਕਹਿ ਸਕਦੀ ਕਿ ਪੰਜਾਬ ਸਰਕਾਰ ਦੇ ਵਿੱਚ ਬਹੁਤ ਗੜਬੜੀਆਂ ਨੇ, ਹੇਰਾ ਫੇਰੀਆਂ।
ਹੂੰ
ਸ਼੍ਰੋਮਣੀ ਕਮੇਟੀ ਦੀ ਜੇ ਗੜਬੜੀ ਹੈਗੀ ਹੈ ਤਾਂ ਉੱਥੇ ਪੰਥ ਨੂੰ ਜਵਾਬ ਲੈਣਾ ਚਾਹੀਦਾ। ਇੱਧਰ ਜਿਹੜੀਆਂ ਪੰਜਾਬ ਸਰਕਾਰ ਦੇ ਵਿੱਚ ਨਿੱਤ ਹੀ ਇੰਨੀਆਂ ਹੇਰਾਫੇਰੀ ਹੋ ਰਹੀਆਂ, ਨਿੱਤ ਗੜਬੜੀਆਂ ਹੋ ਰਹੀਆਂ ਨੇ, ਪਾਣੀ ਜਿਹੜਾ ਪੈਸਾ ਪਾਣੀ ਵਾਂਗੂ ਵਹਾਇਆ ਜਾ ਰਿਹਾ ਦਿੱਲੀ ਵਾਲਿਆਂ ਦੇ, ਉਹਦੀ ਕੌਣ ਜਾਂਚ ਕਰਵਾਊਗਾ?
ਹੂੰ ਹੂੰ
ਸਰਕਾਰ ਦਾ ਅਧਿਕਾਰ ਵੱਖਰੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਖਰੇ ਨੇ। ਹੁਣ ਦੂਜੀ ਗੱਲ, ਆਪਾਂ ਕੱਲ੍ਹ ਹੀ ਗੱਲ ਕੀਤੀ ਸੀ ਕਿ ਜਿਹੜੀ ਮਾਘੀ ਦੇ ਮੇਲੇ ਬਾਦਲਾਂ ਨੂੰ ਠੋਕਣ ਵਾਸਤੇ, ਸਿਆਸੀ ਤੌਰ ਤੇ ਬਦਨਾਮ ਕਰਨ ਵਾਸਤੇ ਮੁੱਖ ਮੰਤਰੀ ਭਗਵੰਤ ਮਾਨ ਕੋਲ ਮੌਕਾ ਸੀ, ਉਹਨਾਂ ਉਹਦਾ ਫਾਇਦਾ ਚੁੱਕਣ ਦੀ ਪੂਰੀ ਕੋਸ਼ਿਸ਼ ਕੀਤੀ ਹੈ।
ਹੂੰ
ਆਪਾਂ ਪਹਿਲਾਂ ਵੀ ਕੱਲ੍ਹ ਕਿਹਾ ਸੀ ਕਿ ਕਾਹਲੀ ਦੇ ਨਾਲ ਤੇ ਅਧੂਰੀ ਜਾਣਕਾਰੀ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤੀ ਹੈ।
ਹੂੰ
ਤੇ ਅੱਜ ਅਕਾਲ ਤਖਤ ਸਾਹਿਬ ਦੀ ਪੇਸ਼ੀ ਤੋਂ ਪਹਿਲਾਂ, ਜਿਵੇਂ ਕੱਲ੍ਹ ਹੀ ਮੈਨੂੰ ਅੰਦਾਜ਼ਾ ਸੀ ਕਿ ਪੰਜਾਬ ਸਰਕਾਰ ਦੀ ਕਿਰਕਰੀ ਹੋਏਗੀ, ਉਹ ਕਿਰਕਰੀ ਐਸਆਈਟੀ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਰਵਾਈ ਹੈਗੀ, ਜਿਹੜੀ ਗਲਤ ਜਾਣਕਾਰੀ ਦਿੱਤੀ, ਅਧੂਰੀ ਦਿੱਤੀ ਤੇ ਕਾਹਲੀ ਨਾਲ ਦਿੱਤੀ ਹੈਗੀ।
ਹੂੰ ਹੂੰ
ਜਦੋਂ ਤਫਤੀਸ਼ ਚੱਲ ਰਹੀ ਹੋਵੇ, ਤਫਤੀਸ਼ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਨਹੀਂ ਬੋਲਣਾ ਚਾਹੀਦਾ ਸੀ।
ਹੂੰ ਹੂੰ
ਤਫਤੀਸ਼ ਕੰਪਲੀਟ ਹੁੰਦੀ, ਫਿਰ ਪੰਜਾਬ ਸਰਕਾਰ ਪ੍ਰੈਸ ਕਾਨਫਰੰਸ ਕਰਦੀ ਹੈਗੀ। ਤੁਸੀਂ ਇਨਫੋਰਮੇਸ਼ਨ ਅਧੂਰੀ ਦਿੱਤੀ, ਜਿਸ ਨੂੰ ਮਿਸ ਇਨਫੋਰਮੇਸ਼ਨ ਵੀ ਕਹਿ ਸਕਦੇ ਹੈਗੇ ਨੇ, ਔਰ ਇਸ ਜਿਹੜੀ ਤੁਸੀਂ ਸਟੇਟਮੈਂਟ ਦਿੱਤੀ ਕੱਲ੍ਹ ਮਾਘੀ ਦੀ, ਉਹਦੇ ਨਾਲ ਜਿਹੜੀ ਐਸਆਈਟੀ ਜਾਂਚ ਕਰੀ, ਉਹਦੀ ਜਾਂਚ ਤੇ ਵੀ ਅਸਰ ਪਏਗਾ, ਉਹ ਜਾਂਚ ਵੀ ਪ੍ਰਭਾਵਿਤ ਹੋਏਗੀ।
ਹੂੰ ਹੂੰ
ਮੁੱਖ ਮੰਤਰੀ ਨੂੰ ਇਹ ਸਟੇਟਮੈਂਟ ਦੇਣ ਤੋਂ ਪਹਿਲਾਂ ਸੌ ਵਾਰ ਸੋਚਣਾ ਚਾਹੀਦਾ ਸੀ। ਅੱਜ ਸਰਕਾਰ ਦੀ ਕਿਰਕਰੀ ਹੋ ਗਈ, ਪੰਜਾਬ ਸਰਕਾਰ ਦੀ ਹੋ ਗਈ, ਪੰਜਾਬ ਪੁਲਿਸ ਦੀ ਹੋ ਗਈ ਤੇ ਐਸਆਈਟੀ ਦੀ ਹੋ ਗਈ, ਕਿਉਂਕਿ ਜਿਹੜੇ ਉੱਥੇ ਰਾਜਾ ਸਾਹਿਬ, ਕਿਉਂਕਿ ਉਹ ਬੜਾ ਪੁਰਾਣਾ ਡੇਰਾ ਉੱਨੀ ਸੌ ਸੱਤਰ ਦੇ ਆਸ-ਪਾਸ ਦਾ, ਔਰ ਜਿਹੜੇ aam aadmi party ਦੇ ਸ਼ਾਮਲ ਹੋਏ ਨੇ ਅਕਾਲੀ ਦਲ ਦੇ ਐਮਐਲਏ ਡਾਕਟਰ ਸੁਖੀ, ਜਿਹਨੂੰ ਕੱਚਾ ਪੱਕਾ ਕਹਿ ਸਕਦੇ ਨੇ ਕਿ ਕੱਚੇ ਕੱਚੇ ਆ ਕਿ ਪੱਕੇ ਨੇ, ਕਿ aam aadmi party ਦੇ ਕੋਲ ਪਿੱਛੇ ਜੇ ਜਿਹੜਾ ਰੌਲਾ ਵੀ ਜਿਹੜਾ ਪਿਆ ਸੀ।
ਹੂੰ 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 ਜੀ ਹੂੰ
ਹੁਣ ਉਸ ਮਸਲੇ ਦੇ ਵਿੱਚ ਉਹਨਾਂ ਨੇ ਕਮੇਟੀ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਕਮੇਟੀ ਨੇ ਵੀ ਜਿਹੜਾ ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਵੇਂ ਅੰਦਾਜ਼ਾ ਸੀ ਇੱਕ ਸੌ ਉਣਹੱਤਰ ਬੀੜਾਂ ਬਾਰੇ ਗੱਲ ਕੀਤੀ ਹੈਗੀ ਹੈ ਤੇ ਸਰਕਾਰ ਦੀ ਕਿਰਕਰੀ ਹੋਏਗੀ, ਉਹੀ ਗੱਲ ਹੋਈ ਕਿ ਕਮੇਟੀ ਵੀ, ਐਸਆਈਟੀ ਵੀ ਟਪਲਾ ਖਾ ਗਈ ਔਰ ਮੁੱਖ ਮੰਤਰੀ ਵੀ।
ਹੂੰ ਹੂੰ
ਹੁਣ ਉਹਨਾਂ ਨੇ ਅੱਜ ਜਿਹੜਾ ਕੀਤਾ ਗਿਆ ਕਿ ਅਸਲ ਦੇ ਵਿੱਚ ਦੋ ਹਜ਼ਾਰ ਅੱਠ ਤੋਂ ਪਹਿਲਾਂ ਕੋਈ ਵੀ ਰਿਕਾਰਡ ਨਹੀਂ ਹੁੰਦਾ ਸੀ।
ਜੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਬੀੜ ਸਾਹਿਬ ਜਿਹਨੂੰ ਆਪਾਂ ਕਹਿੰਦੇ ਆ, ਅੰਮ੍ਰਿਤਸਰ ਦੇ ਵਿੱਚ ਬਹੁਤ ਪ੍ਰਾਈਵੇਟ ਪਬਲਿਸ਼ਰ ਸੀ, ਵੱਡੇ ਵੱਡੇ ਪਬਲਿਸ਼ਰ ਸੀ, ਲੋਕੀ ਉੱਥੋਂ ਮਾਣ ਭੇਟਾ ਦੇ ਕੇ ਖਰੀਦ ਕੇ ਘਰਾਂ ਦੇ ਵਿੱਚ ਮਰਿਆਦਾ ਦੇ ਨਾਲ ਔਰ ਗੁਰਦੁਆਰਿਆਂ ਦੇ ਵਿੱਚ ਰੱਖਦੇ ਸੀ, ਹਨਾ, ਫਿਰ ਪਾਠ ਹੁੰਦੇ ਸੀ।
ਹੂੰ ਹੂੰ ਹੂੰ
ਹੁਣ ਦੋ ਹਜ਼ਾਰ ਅੱਠ ਤੋਂ ਪਹਿਲਾਂ ਤੇ ਜਿੰਨੇ ਵੀ ਗੁਰੂ ਸਾਹਿਬ ਜਿੱਥੇ ਵੀ ਪਏ ਦੁਨੀਆ ਭਰ ਦੇ ਵਿੱਚ, ਚਾਹੇ ਕਿਸੇ ਗੁਰੂ ਘਰ ਦੇ ਵਿੱਚ ਪਏ ਨੇ, ਚਾਹੇ ਕਿਸੇ ਸ਼ਰਧਾਲੂ ਦੇ ਘਰ ਪਏ ਨੇ, ਜਾਂ ਕਮੇਟੀਆਂ ਸਿੰਘ ਸਭਾਵਾਂ ਦੇ ਵਿੱਚ ਪਏ ਨੇ, ਉਹਨਾਂ ਦੇ ਦੋ ਹਜ਼ਾਰ ਅੱਠ ਤੋਂ ਪਹਿਲਾਂ ਦੇ ਕਿਸੇ ਕੋਲ ਵੀ ਰਿਕਾਰਡ ਨਹੀਂ।
ਹੂੰ ਹੂੰ
ਇਸ ਹਿਸਾਬ ਨਾਲ ਜੇ ਪੰਜਾਬ ਪੁਲਿਸ ਜਾਂਚ ਕਰਨ ਲੱਗ ਪਈ ਹੈਗੀ ਨਾ ਜੀ, ਤੇ ਇਹਨਾਂ ਦੇ ਕਈ ਸਾਲ ਲੱਗ ਜਾਣਗੇ, ਪਿੰਡੋਂ ਪਿੰਡ ਜਾਣਾ ਪਊਗਾ, ਸ਼ਹਿਰੋਂ ਸ਼ਹਿਰ ਜਾਣਾ, ਕੰਟਰੀ ਟੂ ਕੰਟਰੀ ਜਾਣਾ ਪਊਗਾ।
ਹੂੰ ਹੂੰ
ਦੋ ਹਜ਼ਾਰ ਅੱਠ ਤੋਂ ਪਹਿਲਾਂ ਕੋਈ ਰਿਕਾਰਡ ਨਹੀਂ ਸੀ, ਠੀਕ ਹੈ।
ਹੂੰ
ਦੂਜੀ ਗੱਲ, ਸਭ ਤੋਂ ਵੱਡੀ ਗੱਲ ਹੈ ਕਿ ਦੋ ਹਜ਼ਾਰ ਅੱਠ ਤੋਂ ਬਾਅਦ ਜਿੰਨੇ ਵੀ ਪ੍ਰਕਾਸ਼ਿਤ ਹੋਏ ਨੇ ਗੁਰੂ ਸਾਹਿਬ, ਉਹਨਾਂ ਦਾ ਸਾਰਾ ਰਿਕਾਰਡ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ, ਕਿਉਂਕਿ ਦੋ ਹਜ਼ਾਰ ਅੱਠ ਦੇ ਵਿੱਚ ਪੰਜਾਬ ਸਰਕਾਰ, ਉਦੋਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ ਸੀ, ਉਹਨਾਂ ਨੇ ਇੱਕ ਐਕਟ ਬਣਾ ਦਿੱਤਾ ਸੀ ਕਿ ਹੁਣ ਤੋਂ ਸਿਰਫ ਤੇ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਮਹਾਰਾਜ ਦੇ ਪਾਵਨ ਸਰੂਪ ਪ੍ਰਕਾਸ਼ਿਤ ਕਰ ਸਕਦੀ, ਪ੍ਰਾਈਵੇਟ ਤੌਰ ਤੇ ਨਹੀਂ ਕਰ ਸਕਦੇ, ਕਿਉਂਕਿ ਜੋ ਪ੍ਰਾਈਵੇਟ ਤੌਰ ਤੇ ਕਰਦੇ ਸੀ ਬਹੁਤ ਸਾਰੇ ਸਵਾਲ ਖੜੇ ਹੁੰਦੇ ਸੀ।
ਹੂੰ
ਹੁਣ ਦੋ ਹਜ਼ਾਰ ਅੱਠ ਤੋਂ ਬਾਅਦ ਕੀਤੇ ਗਏ ਜਿਹੜੇ ਸਰੂਪਾਂ ਦਾ ਰਿਕਾਰਡ ਆ ਉਹ ਸੰਬੰਧਿਤ ਡੇਰੇ ਕੋਲ ਹੈ, ਤੇ ਦੋ ਹਜ਼ਾਰ ਅੱਠ ਤੋਂ ਪਹਿਲਾਂ ਜਿਹੜੇ ਪ੍ਰਕਾਸ਼ਿਤ ਸੀ ਸਰੂਪ ਉਹ ਵੀ ਉਹਨਾਂ ਕੋਲ ਹੈ।
ਹੂੰ ਹੂੰ ਹੂੰ
ਹੁਣ ਉਹ ਕਹਿੰਦੇ ਨੇ ਕਿ ਹੋ ਸਕਦਾ ਕਿ ਇਹਨਾਂ 'ਚ ਬਹੁਤੇ ਸਿਫਾਰਿਸ਼ ਨਾ ਮਿਲਦੇ ਹੋਣ, ਉਸ ਤੇ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ, ਪਰ ਕਹਿੰਦੇ ਕਮੇਟੀ ਨੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਹੀ ਕਿ ਉਨਾਸੀ ਸਰੂਪ ਦੋ ਹਜ਼ਾਰ ਬਾਰਾਂ ਤੋਂ ਪਹਿਲਾਂ ਦੇ ਸੰਬੰਧਿਤ ਡੇਰੇ ਨੂੰ ਦਿੱਤੇ ਗਏ ਨੇ, ਠੀਕ ਹੈ, ਔਰ ਇਸ ਕਰਕੇ ਇਹ ਸਰੂਪ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਸਲੇ ਦੇ ਘੇਰੇ ਵਿੱਚ ਨਹੀਂ ਆਉਂਦੇ, ਕਿਉਂਕਿ ਰੌਲਾ ਤੇ ਜਾ ਕੇ ਪੰਦਰਾਂ ਸੋਲਾਂ ਦੇ ਵਿੱਚ ਪੈਂਦਾ, ਤੇ ਇਹਨਾਂ ਕੋਲ ਉਨਾਸੀ ਸਰੂਪ ਹੋਣੇ ਜਿਹੜੇ ਦੋ ਹਜ਼ਾਰ ਬਾਰਾਂ ਤੋਂ ਪਹਿਲਾਂ ਨੇ।
ਹੂੰ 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 ਹੂੰ
ਫਿਰ ਇਸ ਕਰਕੇ ਇੱਕ ਸੌ ਉਣੱਤਰ ਚੋਂ ਕੁੱਲ ਇੱਕ ਸੌ ਸੱਤ ਸਰੂਪ ਜਿਹੜੇ ਨੇ ਉਹ ਕਮੇਟੀ ਵੱਲੋਂ ਹੀ ਪ੍ਰਕਾਸ਼ਿਤ ਕੀਤੇ ਗਏ ਨੇ।
ਹੂੰ
ਫਿਰ ਦੂਜਾ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਸੰਬੰਧਿਤ ਡੇਰੇ ਨੂੰ ਤੀਹ ਸਰੂਪ ਦਿੱਤੇ ਗਏ ਨੇ, ਉਹਦਾ ਵੀ ਉਹਨਾਂ ਕੋਲ ਰਿਕਾਰਡ ਆ।
ਹੂੰ
ਕੁੱਲ ਮਿਲਾ ਕੇ ਡੇਰੇ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਸਾਰਾ ਰਿਕਾਰਡ ਮੀਡੀਆ ਦੇ ਸਾਹਮਣੇ ਦੱਸ ਦਿੱਤਾ ਔਰ ਪੰਜਾਬ ਸਰਕਾਰ ਨੂੰ, ਐਸ I T ਨੂੰ ਵੀ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਵੀ ਸ਼ੀਸ਼ਾ ਦਿਖਾ ਦਿੱਤਾ ਕਿ ਸਾਡੇ ਕੋਲ ਸਾਰਾ ਰਿਕਾਰਡ ਆ। ਹੁਣ ਡੇਰੇ ਨੇ ਮੁੱਖ ਮੰਤਰੀ ਦੇ ਬਿਆਨ ਨੂੰ ਝੂਠਾ ਕਹਿਣ ਦਾ ਵੀ ਸਾਬਤ ਕਰ ਦਿੱਤਾ ਗਿਆ ਕਿ ਜੋ ਤੁਸੀਂ ਕੱਲ ਕਾਹਲੀ ਦੇ ਵਿੱਚ ਅਧੂਰੀ ਜਾਣਕਾਰੀ ਦਿੱਤੀ ਹੈ ਉਹਨਾਂ ਨੇ ਝੁਠਲਾ ਦਿੱਤੀ ਹੈਗੀ ਹੈ।
ਹੂੰ
ਔਰ ਡੇਰੇ 'ਚ ਮੌਜੂਦ ਬਾਹਠ ਜਿਹੜੇ ਸਰੂਪ ਆ ਨਾ ਉਹ ਬਾਹਰੀ ਪ੍ਰਕਾਸ਼ਕਾਂ ਦੇ ਛਾਪੇ ਹੋਏ ਨੇ, ਜਿਵੇਂ ਪਹਿਲਾਂ ਜ਼ਿਕਰ ਕੀਤਾ ਨਾ ਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਫੇਮਸ ਸੀ ਪ੍ਰਾਈਵੇਟ ਪਬਲਿਸ਼ਰ, ਇੱਕ ਤਾਂ ਫੇਮਸ ਹੋ ਸਕਦਾ ਉੱਥੋਂ ਲਿਆਂਦੇ ਹੋਣ ਜਾਂ ਨਾ ਲਿਆਉਂਦੇ ਨੇ, ਪਰ ਇੱਕ ਬਹੁਤ ਫੇਮਸ ਸੀ ਜੀਵਨ ਸਿੰਘ ਚਤਰ ਸਿੰਘ ਸੇਵਾ ਕਰਕੇ ਉਹਨਾਂ ਦੀ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਿਤ ਕਰਦੇ ਰਹੇ ਨੇ।
ਜੀ। ਪ੍ਰਾਈਵੇਟ ਪਬਲਿਸ਼ ਜੀ ਜੀ।
ਫਿਰ ਰੌਲੇ ਸ਼ੁਰੂ ਹੋ ਜਾਂਦੇ ਨੇ ਪੰਜਾਬ ਦੇ ਵਿੱਚ। ਫਿਰ ਦੋ ਹਜ਼ਾਰ ਅੱਠ ਤੋਂ ਬਾਅਦ ਜਿੰਨੇ ਵੀ ਪ੍ਰਕਾਸ਼ਿਤ ਹੋਏ ਨੇ ਗੁਰੂ ਸਾਹਿਬ, ਉਹ ਸਾਰੇ ਦੇ ਸਾਰੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਛਪਾਏ। ਹਰ ਇੱਕ ਦਾ ਕੋਡ ਹੈਗਾ, ਜਿਵੇਂ ਅੱਜ ਮੁੱਖ ਮੰਤਰੀ ਕਰਕੇ ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਜਿਹੜੇ ਮਹਾਰਾਜ ਦੇ ਅੰਗ ਨੇ ਇਸ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹ ਸਾਈਡਾਂ ਤੇ ਜਿਹੜੇ ਬੂਟੀਆਂ ਜਿਹੀਆਂ ਹੁੰਦੀਆਂ ਨਾ, ਉਹ ਉਹ ਕੋਡ ਆ ਇੱਕ, ਉਹ ਪਤਾ ਲੱਗ ਜਾਂਦਾ ਕਿ ਕਦੋਂ ਛਾਪਿਆ, ਕਿੰਨੀ ਤਰੀਕ ਛਾਪਿਆ, ਉਹ ਸਾਰਾ ਰਿਕਾਰਡ ਆ।
ਹੂੰ ਹੂੰ
ਹੁਣ ਇਸ ਡੇਰੇ ਨੇ ਅੱਜ ਜਿਹੜੇ ਸਪਸ਼ਟ ਕਰ ਦਿੱਤਾ ਕਿ ਉਹ ਡੇਰਾ ਕਿੰਨਾ ਪੁਰਾਣਾ, ਔਰ ਜਿਹੜੇ aam aadmi party ਦੇ ਹੁਣ ਕੱਚੇ ਪੱਕੇ ਐਮ ਐਲ ਏ ਨੇ, ਜੋ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਡਾਕਟਰ ਸੁਖਵਿੰਦਰ ਸਿੰਘ ਸੁੱਖੀ, ਉਹ ਤੇ ਆਪ ਦੁਖੀ ਹੋ ਗਏ ਨੇ।
ਹੂੰ
ਉਹਨਾਂ ਨੇ ਜਿਹੜੀ ਅੱਜ ਤਿੰਨ ਚਾਰ ਮਿੰਟ ਦੀ ਵੀਡੀਓ ਪਾਈ, ਕਿਉਂਕਿ ਉਸ ਇਲਾਕੇ ਦੇ ਵਿੱਚ ਉਹਨਾਂ ਦਾ ਵੋਟ ਬੈਂਕ ਹੋਰ ਆ, ਉਹਨੂੰ ਤੇ ਫਿਕਰ ਪੈ ਗਈ ਕਿ ਮੈਂ ਗਾਂਹ ਵੀਹ ਸੌ ਸਤਾਈ ਕਿਵੇਂ ਜਿੱਤਣੀ ਹੈਗੀ ਹੈ।
ਹੂੰ ਹੂੰ ਹੂੰ
ਉਹਨਾਂ ਵੀ ਡਰਦੇ ਡਰਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਡਰਦੇ ਡਰਦੇ ਇੱਕ ਵੀਡੀਓ ਬਣਾ ਕੇ ਆਪਣੇ ਆਪ ਨੂੰ ਸੁਰਖਰੂ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਆ। ਉਹ ਕਹਿੰਦੇ ਕਿ ਇਸ ਡੇਰੇ ਦੇ ਵਿੱਚ ਰਹਿਤ ਮਰਿਆਦਾ ਦੇ ਤਹਿਤ ਹੀ ਪਾਠ ਹੁੰਦੇ ਨੇ, ਕੋਈ ਇੱਥੇ ਬੇਅਦਬੀ ਨਹੀਂ ਹੁੰਦੀ, ਬੜੇ ਅਦਬ ਦੇ ਨਾਲ ਲੜੀਵਾਰ ਪਾਠ ਚੱਲਦੇ ਹੈਗੇ ਨੇ।
ਹੂੰ
ਉਹਨਾਂ ਤੇ ਸਫਾਈ ਦੇ ਦਿੱਤੀ ਗਈ ਹੈ, ਪਰ ਇਸ਼ਾਰਾ ਕਰ ਦਿੱਤਾ ਹੈਗਾ ਕਿ ਇੱਥੇ ਬਿਲਕੁਲ ਸਭ ਕੁਝ ਠੀਕ ਠਾਕ ਹੈ, ਜੋ ਵੀ ਪਾਵਨ ਸਰੂਪ ਪਏ ਨੇ ਉਹਨਾਂ ਦਾ ਰਿਕਾਰਡ ਹੈਗਾ। ਹੁਣ ਸਰਕਾਰ ਕੀ ਕਹਿ ਰਹੀ ਸੀ ਕਿ ਇੱਕ ਸੌ ਉਣੱਤਰ ਚੋਂ ਤੀਹ ਦਾ ਰਿਕਾਰਡ ਆ, ਇੱਕ ਸੌ ਉਨਤਾਲੀ ਦਾ ਰਿਕਾਰਡ ਹੈ। ਉਹ ਕਹਿੰਦੇ ਸਾਡੇ ਕੋਲ ਸਾਰਾ ਰਿਕਾਰਡ ਹੈ।
ਹੂੰ
ਔਰ ਦੋ ਹਜ਼ਾਰ ਅੱਠ ਤੋਂ ਪਹਿਲਾਂ ਇੰਡੀਆ ਦੇ ਵਿੱਚ ਛੱਡੋ, ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਪਾਵਨ ਸਰੂਪ ਗਏ ਨੇ ਉਹ ਸਾਰਿਆਂ ਦਾ ਰਿਕਾਰਡ ਨਹੀਂ ਆ।
ਹੂੰ
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਛਾਪਦੀ ਰਹੀ ਹੈ, ਪ੍ਰਾਈਵੇਟ ਪਬਲਿਸ਼ਰ ਵੀ ਛਾਪਦੇ ਰਹੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਛਾਪਦੀ ਰਹੀ। ਇਹ ਤੇ ਉਦੋਂ ਸ਼ੁਰੂ ਹੋਇਆ ਜਦੋਂ ਬੇਅਦਬੀਆਂ ਦਾ ਸ਼ੁਰੂ ਹੋਇਆ ਦੌਰ ਪੰਜਾਬ ਦੇ ਵਿੱਚ। ਉਸ ਬੇਅਦਬੀ ਦੇ ਪਿੱਛੇ ਕਿਹੜੀ ਲੋਕਾਂ ਦਾ ਹੱਥ ਸੀ, ਉਹ ਹਲੇ ਤੱਕ ਉਹ ਜਿਹੜੇ ਚਿਹਰੇ ਬੇਨਕਾਬ ਨਹੀਂ ਹੋਏ। ਫਿਰ ਹੌਲੀ ਹੌਲੀ ਸੁਧਾਰ ਹੋਣਾ ਸ਼ੁਰੂ ਹੋ ਗਿਆ। ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਰੂਲ ਹੀ ਬਣਾ ਦਿੱਤਾ ਹੈਗਾ ਕਿ ਜੇ ਕਿਸੇ ਨੂੰ ਸ਼ਰਧਾਲੂ ਨੂੰ, ਜੇ ਕਿਸੇ ਨਵੇਂ ਗੁਰੂ ਘਰ ਵਿੱਚ ਨੂੰ ਉੱਥੋਂ ਦੀ ਪ੍ਰਬੰਧਕ ਕਮੇਟੀ ਨੂੰ ਮਹਾਰਾਜ ਦਾ ਸਰੂਪ ਉਹਨਾਂ ਰੱਖਣਾ ਤੇ ਫਿਰ ਲਾਜ਼ਮੀ ਤੌਰ ਤੇ ਇੱਕ ਐਪਲੀਕੇਸ਼ਨ ਲਈ ਜਾਂਦੀ ਹੈ। ਉਸ ਇਲਾਕੇ ਦਾ ਪ੍ਰਚਾਰ ਸਕੱਤਰ ਪਹਿਲਾਂ ਜਾਂਚ ਕਰਦਾ ਕਿ ਵਾਕਈ ਜਿਹੜੇ ਜਿਸ ਸ਼ਰਧਾਲੂ ਨੇ ਰੱਖਣਾ ਕਿ ਉਹ ਪੂਰਨ ਰੂਪ ਦੇ ਵਿੱਚ ਸਿੱਖ ਨੇ, ਮਹਾਰਾਜ ਦੇ ਵਾਸਤੇ ਵੱਖਰਾ ਕਮਰਾ ਬਣਿਆ ਹੈਗਾ, ਪੂਰੀ ਰਹਿਤ ਮਰਿਆਦਾ ਹੈ, ਜੇ ਗੁਰੂ ਘਰ ਹਾਂ ਗੁਰੂ ਘਰ ਆ ਉੱਥੇ ਬਣਿਆ ਹੈਗਾ, ਜਗ੍ਹਾ ਪੂਰੀ ਹੈਗੀ ਹੈ, ਫਿਰ ਸੁੱਖ ਆਸਣ ਵਾਸਤੇ ਵੱਖਰਾ ਪ੍ਰਬੰਧ ਹੈ। ਫਿਰ ਉਹ ਜਿਹੜੀ ਕਮੇਟੀ ਪ੍ਰਬੰਧਕ ਕਮੇਟੀ ਹੈ ਸ਼ਰਧਾਲੂ, ਉਹ ਇਲਾਕੇ ਦਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਆ, ਉਹਦੀ ਸਿਫਾਰਿਸ਼ ਲਈ ਜਾਂਦੀ ਹੈਗੀ ਹੈ। ਉਹ ਆਪਣੀ ਸਿਫਾਰਿਸ਼ ਦੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਨੂੰ ਰਿਕਮੈਂਡ ਕਰਦਾ। ਫਿਰ ਇੱਕੀ ਸੌ ਰੁਪਈਆ ਮਾਣ ਭੇਟਾ ਦੇ ਕੇ ਮਹਾਰਾਜ ਦਾ ਸਰੂਪ ਰਹਿਤ ਮਰਿਆਦਾ ਦੇ ਤਹਿਤ ਉਸ ਸ਼ਰਧਾਲੂ ਨੂੰ ਜਾਂ ਉਸ ਗੁਰੂ ਘਰ ਕਮੇਟੀ ਨੂੰ ਦਿੱਤਾ ਜਾਂਦਾ ਹੈਗਾ। ਹੁਣ ਆਹ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਣਾ ਜਿਹੜੀ ਸਟੇਟਮੈਂਟ ਦਿੱਤੀ ਆ, ਉਹਦੇ ਨਾਲ ਪੰਜਾਬ ਸਰਕਾਰ ਦੀ ਕਿਰਕਰੀ ਹੋਈ ਆ ਕਿ ਆਖਿਰ ਤੁਸੀਂ ਬਹੁਤ ਕਾਹਲੀ ਦੇ ਵਿੱਚ ਤੁਸੀਂ ਸਿਰਫ ਤੇ ਸਿਰਫ ਸਿਆਸੀ ਤੌਰ ਤੇ ਫਾਇਦਾ ਚੁੱਕਣਾ ਚਾਹੁੰਦੇ ਸੀ ਕਿ ਬਾਦਲਾਂ ਦਾ ਗੜ੍ਹ ਆ, ਇੱਥੇ ਕਿਉਂ ਨਾ ਬਾਦਲਾਂ ਨੂੰ ਹੋਰ ਭੰਡਿਆ ਜਾਵੇ।
ਹੂੰ
ਇਸ ਕਰਕੇ ਉਹਨਾਂ ਨੇ ਆਪਣੇ ਡਿਵੈਲਪਮੈਂਟ ਜਿਹੜਾ ਭਾਸ਼ਣ ਦੇਣਾ ਉਹਦੀ ਸ਼ੁਰੂਆਤ ਧਰਮ ਦੇ ਨਾਲ ਕੀਤੀ, ਕਿਉਂਕਿ ਧਰਮ ਜਿਹੜਾ ਵਾ ਉਸ ਸਿਆਸਤ ਤੇ ਬੜਾ ਭਾਰੂ ਆ, ਹਾਵੀ ਆ। ਪਰ ਹੁਣ ਕਮੇਟੀ ਨੇ ਆਪਣੇ ਇਕੱਲੇ ਇਕੱਲੇ ਦੱਸਦੇ ਤੇ ਸਰਕਾਰ ਕੀ ਕਹਿੰਦੀ ਸੀ ਕਿ ਕਮੇਟੀ ਦੇ ਉਹਨਾਂ ਨੇ ਸਾਨੂੰ ਬਿਆਨ ਵੀ ਦਿੱਤੇ। ਅੱਜ ਉਹ ਕਮੇਟੀ ਕਹਿੰਦੀ ਕਿ ਸਾਡੇ ਕੋਲ ਸਾਰਾ ਰਿਕਾਰਡ ਹੈਗਾ। ਔਰ ਸਭ ਤੋਂ ਵੱਡੀ ਗੱਲ, ਜਿਵੇਂ ਡਾਕਟਰ ਸੁੱਖੀ ਹੋਣੀ ਬੋਲ ਗਏ ਨੇ, ਬੰਗਿਆਂ ਤੋਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਸਾਲ ਮੈਂਬਰ ਰਹੇ ਨੇ, ਅੱਜ ਵੀ ਨੇ, ਸੁਖਦੇਵ ਸਿੰਘ ਭੌਰ।
ਹੂੰ ਹੂੰ
ਸੁਖਦੇਵ ਸਿੰਘ ਭੌਰ ਕਿਉਂ ਚੁੱਪ ਨੇ ਕਿ ਜਿਹੜੇ ਗੁਰੂ ਘਰ ਉੱਥੇ ਘਰਾਂ ਦੇ ਨਾਮ ਤੇ ਜਾਰੀ ਹੁੰਦੇ ਰਹੇ ਨੇ ਪਾਵਨ ਬੀੜਾਂ, ਉਹ ਉੱਥੇ ਡੇਰੇ 'ਚ ਕਿਵੇਂ ਪਹੁੰਚੀਆਂ ਹੈਗੀਆਂ ਨਾ?
ਹੂੰ ਹੂੰ
ਪਿੱਛੇ ਜਿਹੇ ਇਹਨਾਂ ਦਾ ਇੱਕ ਬਹੁਤ ਵੱਡਾ ਬਿਆਨ ਛਪਿਆ ਸੀ, ਉਸ ਤੋਂ ਬਾਅਦ ਸੁਖਦੇਵ ਸਿੰਘ ਭੌਰ ਹੋਣੀ ਵੀ ਚੁੱਪ ਨੇ। ਵੱਖਰੀ ਗੱਲ ਹੈ ਕਿ ਤੁਹਾਡੀ ਸ਼੍ਰੋਮਣੀ ਕਮੇਟੀ ਦੇ ਨਾਲ ਜਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਨਹੀਂ ਬਣਦੀ, ਪਰ ਐਜ ਏ ਸਿੱਖ ਹੋਣ ਦੇ ਨਾਤੇ ਤੁਹਾਨੂੰ ਇਹ ਜਿਹੜੀਆਂ ਪਹਿਲੂ ਨੇ ਸਪਸ਼ਟ ਤੁਹਾਨੂੰ ਵੀ ਕਰਨੇ ਚਾਹੀਦੇ।
ਹੂੰ
ਜਿਵੇਂ ਡਾਕਟਰ ਸੁੱਖੀ ਨੇ, ਚਾਹੇ ਉਹਨੇ ਵੋਟਾਂ ਦੀ ਖਾਤਰ ਕਲੀਨ ਚਿੱਟ ਦੇ ਦਿੱਤੀ ਡੇਰੇ ਨੂੰ, ਚਾਹੇ ਉਹਨੇ ਆਪਣੇ ਆਪ ਨੂੰ ਸ਼ਰਧਾਲੂ ਦੇ ਤੌਰ ਤੇ ਦਿੱਤੀ ਹੈਗੀ ਹੈ, ਜਾਂ ਸੱਚ ਬੋਲਿਆ ਜਾਂ ਵੋਟਾਂ ਦੀ ਖਾਤਰ ਸੱਚਾਈ ਸਫਾਈ ਦਿੱਤੀ ਹੈ।
ਹੂੰ ਚਾਹੇ ਸੱਚ ਬੋਲਿਆ।
ਉਹ ਕਹਿੰਦੇ ਕਿ ਮੇਰਾ ਦਾਦਾ, ਮੇਰਾ ਪਿਓ, ਸਾਡੀਆਂ ਤੀਜੀ ਚੌਥੀ ਪੀੜ੍ਹੀ ਉਸ ਡੇਰੇ ਦੇ ਵਿੱਚ ਜਾਂਦੀ ਹੈਗੀ, ਜਿਹੜੇ ਬੜੀ ਉੱਥੇ ਮਰਿਆਦਾ ਦਾ ਜਿਹੜਾ ਖਿਆਲ ਰੱਖਿਆ ਜਾਂਦਾ। ਪਰ ਅੱਜ ਜਿਹੜੀ ਪੰਜਾਬ ਸਰਕਾਰ ਦੀ ਕਿਰਕਿਰੀ ਹੋਈ ਹੈ, ਜੋ ਉਸ ਬੰਗਿਆਂ ਦੇ ਡੇਰੇ ਨੇ ਕਮੇਟੀ ਨੇ ਪ੍ਰੈਸ ਕਾਨਫਰੰਸ, ਦੂਜਾ ਅੱਜ ਮੁੱਖ ਮੰਤਰੀ ਭਗਵੰਤ ਮਾਨ, ਉਹਦੇ ਉਹਨਾਂ ਦੇ ਚਿਹਰੇ ਤੇ ਉਹ ਜਲੌ ਨਹੀਂ ਸੀ ਹੈਗਾ, ਜਿਵੇਂ ਅਕਸਰ ਉਹਨਾਂ ਦੇ ਚਿਹਰੇ ਤੇ ਹੁੰਦਾ ਨਾ ਮੀਡੀਆ ਦੇ ਨਾਲ ਜੋ ਗੱਲਬਾਤ ਕਰਦੇ ਨੇ, ਹਾਂ, ਜਾਂ ਕੌਨਫੀਡੈਂਸ।
ਹੂੰ ਹੂੰ ਕੌਨਫੀਡੈਂਸ।
ਅੱਜ ਮੁੱਖ ਮੰਤਰੀ ਭਗਵੰਤ ਮਾਨ ਦਾ ਕੌਨਫੀਡੈਂਸ ਗਵਾਚਿਆ ਗਵਾਚਿਆ ਜਿਹਾ ਸੀ। ਉਹ ਵਜ੍ਹਾ ਕੀ ਆ? ਉਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਅੱਜ ਜਿਵੇਂ ਪ੍ਰੈਸ ਕਾਨਫਰੰਸ ਬੜਾ ਸੋਚ ਕੇ, ਬੜਾ ਠਰਮੇ ਦੇ ਨਾਲ ਸੋਚ ਕੇ ਜਿਹੜੀਆਂ ਟਿੱਪਣੀਆਂ ਦੇਣ ਤੇ ਉਹਨਾਂ ਦੇ ਭਾਸ਼ਣ ਦੇ ਵਿੱਚ, ਲੱਛੇਦਾਰ ਭਾਸ਼ਣ ਦੇ ਵਿੱਚ ਛੱਕੇ ਚੌਕੇ ਹੁੰਦੇ।
ਹੂੰ
ਅੱਜ ਉਹਨਾਂ ਬੜੀ ਮਰਿਆਦਾ ਜੀ ਜਾਂ ਸੰਯਮ ਵਰਤਿਆ ਹੈਗਾ। ਜੇ ਇਦਾਂ ਦਾ ਸੰਯਮ ਜਾਂ ਮਰਿਆਦਾ ਡੇਲੀ ਰੂਟੀਨ ਦੇ ਵਿੱਚ ਵਰਤਣ ਆ ਗਏ ਤੇ ਉਹਨਾਂ ਦੀ ਜਿਹੜੀ ਪਰਸਨੈਲਿਟੀ ਦੇ ਵਿੱਚ ਹੋਰ ਨਿਖਾਰ ਆਏਗਾ।
ਜੀ, ਬਹੁਤ ਸ਼ੁਕਰੀਆ। ਇਹਨਾਂ ਮੁੱਦਿਆਂ ਬਾਰੇ ਤੁਹਾਡਾ ਕੀ ਮੰਨਣਾ ਹੈ? ਅਸੀਂ ਇਹ ਸਾਰੀ ਗੱਲਬਾਤ ਮੋਟੇ ਤੌਰ ਦੇ ਉੱਤੇ ਸਾਂਝੀ ਕੀਤੀ ਹੈ। ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।